ਸਵਾਗਤ ਹੈ ਜੀ Talwandi Bhai Times ਤੇ। ਸਭ ਤੋਂ ਪਹਿਲਾਂ ਜਿਹੜੇ ਵੀਰਾਂ ਨੇ ਚੈਨਲ ਨੂੰ ਲਾਈਕ ਫੋਲੋ ਨਹੀਂ ਕੀਤਾ, ਜਰੂਰ ਕਰ ਲੈਣ ਤਾਂ ਜੋ ਹਰ ਅਪਡੇਟ ਤੁਹਾਡੇ ਤੱਕ ਪੁੱਜਦੀ ਰਹੇ। ਤਲਵੰਡੀ ਭਾਈ ਦੇ ਮੇਨ ਮੋਗਾ ਫਿਰੋਜ਼ਪੁਰ ਚੌਂਕ ਤੋਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਇੱਕ ਵਿਸ਼ਾਲ ਜਥਾ ਸੂਬਾ ਮੀਤ ਪ੍ਰਧਾਨ ਸਰਦਾਰ ਬਲਜਿੰਦਰ ਸਿੰਘ ਫਿਰੋਜ਼ਸ਼ਾਹ ਅਤੇ ਬਲਾਕ ਪ੍ਰਧਾਨ ਸਰਦਾਰ ਬਲਜੀਤ ਸਿੰਘ ਪੰਗਾਲੀ ਦੀ ਅਗਵਾਈ ਹੇਠ ਸਮਰਾਲਾ ਕਿਸਾਨ ਜੇਤੂ ਰੈਲੀ ਲਈ ਰਵਾਨਾ ਹੋਇਆ। ਆਜੋ ਸੁਣਦੇ ਹਾਂ ਇਸ ਮੌਕੇ ਕੀ ਕਿਹਾ ਕਿਸਾਨ ਆਗੂਆਂ ਨੇ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਹਰਮੀਤ ਸਿੰਘ ਜੀ ਕਾਦੀਆਂ ਜਿੰਦਾਬਾਦ! ਹਰਮੀਤ ਸਿੰਘ ਜੀ ਕਾਦੀਆਂ ਜਿੰਦਾਬਾਦ!
ਯੂਨੀਅਨ ਕਾਦੀਆਂ ਜਿੰਦਾਬਾਦ!
ਪ੍ਰਧਾਨ ਜੀ, ਕੀ ਪ੍ਰੋਗਰਾਮ ਸਰ ਅੱਜ ਦਾ ਜੀ?
ਅੱਜ ਦਾ ਪ੍ਰੋਗਰਾਮ ਜੀ ਐਸਕੇਐਮ ਦੀ ਦਿੱਤੀ ਹੋਈ ਕਾਲ ਤਹਿਤ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਘੱਲ ਬਲਾਕ ਤੇ ਸਾਰਾ ਫਿਰੋਜ਼ਪੁਰ ਜ਼ਿਲ੍ਹੇ ਵੱਲੋਂ ਵੱਡੀ ਗਿਣਤੀ ਵਿੱਚ ਅਸੀਂ ਜਾ ਰਹੇ ਹਾਂ।
ਠੀਕ ਹੈ ਜੀ। ਜੀ।
ਪੰਜ ਛੇ ਸੌ ਬੰਦੇ ਦਾ ਸਾਡਾ ਇਕੱਠ ਆ।
ਠੀਕ ਹੈ ਜੀ।
ਪੰਜ ਛੇ ਬੱਸਾਂ ਸਾਡੇ ਨਾਲ, ਪੱਚੀ ਤੀਹ ਤੋਂ ਕਾਰਾਂ ਤੇ ਸਾਰਾ ਅਸੀਂ ਜਾ ਰਹੇ ਹਾਂ ਸਮਰਾਲਾ ਰੈਲੀ ਦੇ ਵਿੱਚ ਪਹੁੰਚ ਕੇ।
ਠੀਕ ਹੈ ਜੀ।
ਜਿਹੜੀ ਲੈਂਡ ਪੂਲਿੰਗ ਨੀਤੀ ਲੈ ਕੇ ਆਈ ਸੀ ਪੰਜਾਬ ਸਰਕਾਰ, ਇਹਨਾਂ ਨੂੰ ਮੂੰਹ ਦੀ ਖਾਣੀ ਪਈ। ਜਿਵੇਂ ਅੱਗੇ ਪਿੱਛੇ ਜਦੋਂ ਦੀ ਸਰਕਾਰ ਬਣੀ ਆ, ਯੂ ਟਰਨ ਲੈਂਦੇ ਆ, ਇਸੇ ਤਰ੍ਹਾਂ ਐਤਕੀ ਇਹਨਾਂ ਦਾ ਯੂ ਟਰਨ ਜਿਹੜਾ ਦਬਾਤਾ ਹੈ ਤੇ ਕਿਸਾਨਾਂ ਦੀ ਜਿੱਤ ਹੋਈ ਆ।
ਠੀਕ ਹੈ ਜੀ।
ਜੇਤੂ ਰੈਲੀ ਵਿੱਚ ਅਸੀਂ ਸਾਰੇ ਕਿਸਾਨ ਜਾ ਰਹੇ ਹਾਂ ਜੀ।
ਠੀਕ ਹੈ ਜੀ।
ਇਹ ਅੱਜ ਦਾ ਪ੍ਰੋਗਰਾਮ।
ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ। ਖਹਿਰਾ ਸਾਹਿਬ, ਅੱਜ ਦੇ ਪ੍ਰੋਗਰਾਮ ਬਾਰੇ ਜਦੋਂ ਜਾਣਨਾ
ਅੱਜ ਚੌਵੀ ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਜਿਹੜਾ ਇੱਕ ਜੇਤੂ ਰੈਲੀ ਕਰਨ ਜਾ ਰਿਹਾ ਹੈ।
ਜੀ।
ਪੰਜਾਬ ਸਰਕਾਰ ਜਿਹੜੀ ਕਿਸਾਨਾਂ ਨੂੰ ਐਵੇਂ ਹੀ ਦਬਾਉਂਦੀ ਸੀ ਤੇ ਕੁਝ ਨਹੀਂ ਸਮਝਦੀ ਸੀ, ਉਹਨੂੰ ਸੰਯੁਕਤ ਕਿਸਾਨ ਮੋਰਚੇ ਨੇ ਚਾਨਣ ਕਰਾਇਆ ਹੈ ਵੀ ਜਿਹੜੀ ਤੁਸੀਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਜੇ, ਉਹ ਇਹ ਸਰਕਾਰ ਲੋਕਾਂ ਲਈ ਫਾਇਦਾ ਦੱਸਦੀ ਸੀ, ਪਰ ਸੰਯੁਕਤ ਮੋਰਚੇ ਦੀ ਟੀਮ ਨੇ ਇਹ ਸਾਬਤ ਕਰਤਾ ਵੀ ਇਹ ਲੋਕਾਂ ਲਈ ਕੋਈ ਫਾਇਦੇਮੰਦ ਨਹੀਂ, ਸਗੋਂ ਸਰਕਾਰ ਹੀ ਇਹਦੇ ਤੇ ਆਪਦਾ ਫਾਇਦਾ ਕਰਨ ਦੇ ਬਾਰੇ ਸੋਚਦੀ ਪਈ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵਿੱਚ ਸਰਕਾਰ ਨੇ ਸੰਯੁਕਤ ਮੋਰਚੇ ਦੇ ਦਬਾਅ ਅੱਗੇ ਇਹ ਪਾਲਿਸੀ ਤਾਂ ਵਾਪਸ ਲੈ ਲਈ ਏ, ਜਿਹਨੂੰ ਸੰਯੁਕਤ ਮੋਰਚੇ ਨੇ ਜੇਤੂ ਰੈਲੀ ਕਰਾਰ ਦਿੱਤਾ।
ਠੀਕ ਹੈ ਜੀ।
ਪਰ ਬਾਕੀ ਪੰਜਾਬ ਦੇ ਜੋ ਮੁੱਦੇ ਨੇ, ਜਿਵੇਂ ਪਾਣੀਆਂ ਦਾ ਮੁੱਦਾ ਵੀ ਸਾਡਾ ਪੰਜਾਬ ਦਾ ਪਾਣੀ ਦੂਜੀਆਂ ਸਟੇਟਾਂ ਨੂੰ ਜਾ ਰਿਹਾ, ਸਾਨੂੰ ਪੂਰਾ ਮਿਲ ਨਹੀਂ ਰਿਹਾ, ਐਵੇਂ ਦੇ ਮੁੱਦੇ, ਹੋਰ ਫਸਲਾਂ ਦੀ ਸਹੀ ਢੰਗ ਨਾਲ ਖਰੀਦ, ਇਹਨਾਂ ਮੰਗਾਂ ਨੂੰ ਲੈ ਕੇ ਅੱਜ ਸੰਯੁਕਤ ਮੋਰਚਾ ਉੱਥੇ ਕਈ ਐਲਾਨ ਕਰੇਗਾ, ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰਾਂ ਨੂੰ ਚੰਗੇ ਸੁਝਾਅ ਮਿਲਣਗੇ ਤੇ ਸਰਕਾਰਾਂ ਨੂੰ ਮੰਨਣਾ ਵੀ ਚਾਹੀਦਾ ਸੰਯੁਕਤ ਮੋਰਚੇ ਦੇ ਕਿਸਾਨਾਂ ਦੇ ਸੁਝਾਅ।
ਜੀ। ਠੀਕ ਹੈ। ਠੀਕ ਹੈ ਜੀ।
ਉਸ ਸਬੰਧ ਵਿੱਚ ਅੱਜ ਇੱਕ ਬਹੁਤ ਵੱਡਾ ਇਕੱਠ ਸਮਰਾਲੇ ਦੀ ਦਾਣਾ ਮੰਡੀ ਵਿੱਚ ਹੋ ਰਿਹਾ।
ਠੀਕ ਹੈ।
ਫਿਰੋਜ਼ਪੁਰ ਜ਼ਿਲ੍ਹਾ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ ਹੈ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸੰਯੁਕਤ ਮੋਰਚੇ ਦੀ ਕਾਲ ਉੱਤੇ ਸਮਰਾਲੇ ਰੈਲੀ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਤੋਂ ਛੇ ਬੱਸਾਂ ਤੇ ਵੱਧ ਤੋਂ ਵੱਧ ਗੱਡੀਆਂ ਲੈ ਕੇ ਪੰਜ ਛੇ ਸੌ ਬੰਦਾ ਪਹੁੰਚ ਰਹੇ ਆ, ਜੋ ਕਿ ਧਰਨਿਆਂ ਚੋਂ ਨਿਕਲੀ ਸਰਕਾਰ ਨੇ ਹੀ ਸਾਨੂੰ ਮਖੌਲ ਕਰਦੀ ਹੁੰਦੀ ਸੀ ਕਿ ਜਿਹੜੇ ਜ਼ਿਮੀਂਦਾਰ ਧਰਨੇ ਲਾਉਣ ਵਾਸਤੇ ਹੀ ਬਣੇ ਆ।
ਠੀਕ ਹੈ ਜੀ।
ਸੋ ਅਸੀਂ ਆਪਦੇ ਇਕੱਠ ਨਾਲ ਇਹਨਾਂ ਨੂੰ ਧਰਨੇ ਲਾ ਕੇ ਵਿਖਾਤਾ ਵੀ ਅਸੀਂ ਕੀ ਕਰ ਸਕਦੇ ਹਾਂ। ਹੁਣ ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਜੇਤੂ ਰੈਲੀ ਵਿੱਚ ਪਹੁੰਚ ਰਹੇ ਹਾਂ। ਕੁਝ ਕੰਮ ਸਾਡੇ ਹੋ ਗਏ ਆ, ਜਿਹੜੇ ਕੰਮ ਬਾਕੀ ਆ ਉਹ ਵੀ ਅਸੀਂ ਆਪਦੇ ਏਕੇ ਨਾਲ ਕਰਾਂਗੇ। ਸੋ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜਾ ਕਿਸਾਨ ਆ, ਕਿਸਾਨ ਦੀ ਸ਼ਕਤੀ ਬਹੁਤ ਵੱਡੀ ਆ। ਹਜੇ ਹੋ ਸਕਦਾ ਸਾਨੂੰ ਆ ਜਿਹੜੇ ਸਾਡੇ ਭਰਾ ਫਲੱਡ 'ਚ ਡੁੱਬੇ ਆ, ਉਹਨਾਂ ਬਾਬਤ ਵੀ ਮੋਰਚਾ ਲਾਉਣਾ ਪਵੇ। ਮੰਤਰੀ ਆਉਂਦੇ ਆ, ਹਜੇ ਤੱਕ ਉਹਨਾਂ ਨੂੰ ਦਿੱਤਾ ਕੁਛ ਨਹੀਂ। ਕਈ ਕਿਸਾਨਾਂ ਦੀਆਂ ਕੋਠੀਆਂ ਬਰਬਾਦ ਹੋ ਗਈਆਂ, ਫਸਲਾਂ ਬਰਬਾਦ ਹੋ ਗਈਆਂ, ਘਰ ਬਰਬਾਦ ਹੋ ਗਏ। ਸਰਕਾਰ ਨੂੰ ਮੰਗ ਕਰਦੇ ਆ ਕਿ ਉਹਨਾਂ ਦੀ ਸਪੈਸ਼ਲ ਗਿਰਦਾਵਰੀ ਕਰਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਨਹੀਂ ਉਹਨਾਂ ਦੇ ਵਿਰੁੱਧ ਵੀ ਮੋਰਚਾ ਵਿੱਢਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।